ਸ਼੍ਰੋਮਣੀ ਅਕਾਲੀ ਦਲ ਦੀ ਚੋਣਾਂ ਨੂੰ ਲੈ ਕੇ ਇਸ ਵਾਰ ਨਵੀਂ ਰਣਨੀਤੀ ਆ, ਕਈ ਥਾਈਂ ਹਲਕੇ ਬਦਲੇ ਜਾ ਰਹੇ ਨੇ, ਨਵੀਂ ਰਣਨੀਤੀ ਸੁਖਬੀਰ ਸਿੰਘ ਬਾਦਲ ਤਿਆਰ ਕਰ ਰਹੇ ਨੇ। ਯੰਗ ਚਿਹਰੇ ਨੇ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਜਾਂ ਹੋਰ ਨੇ, ਉਹ ਐਕਟਿਵਲੀ ਪੰਜਾਬ ਦੀ ਪੋਲਿਟਿਕਸ 'ਚ ਕੰਮ ਕਰ ਰਹੇ ਨੇ। ਸਾਡੇ ਨਾਲ ਪੰਜਾਬ ਦੇ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਹਾਲਾਤ ਕੀ ਨੇ ਪੰਜਾਬ ਦੇ, ਕੀ ਨਜ਼ਰ ਆ ਰਿਹਾ? ਕਿਉਂਕਿ ਪਹਿਲਾਂ ਕਾਫੀ ਆਪ ਦਾ ਅਸਰ ਸੀਗਾ, ਪਿਛਲੇ ਦਿਨਾਂ 'ਚ ਕੁਝ ਚੀਜ਼ਾਂ ਵਾਪਰੀਆਂ ਨੇ ਪੰਜਾਬ ਦੀ ਪੋਲਿਟਿਕਸ 'ਚ, ਹੁਣ ਤੁਸੀਂ ਕਿਵੇਂ ਦੇਖ ਰਹੇ ਹੋਗੇ ਐਜ਼ ਏ ਯੰਗ ਚਿਹਰੇ ਦੇ ਤੌਰ ਤੇ?
ਅ, ਅ, ਦੇਖੋ ਯਾਦਵ ਜੀ, ਜਦ ਸਿਆਸਤ ਦੇ ਵਿੱਚ ਮੈਂ ਸਮਝਦਾ ਨੇੜੇ ਨੇੜੇ ਜਦ ਚੋਣਾਂ ਆਉਂਦੀਆਂ ਤਾਂ ਅਸਲੀ ਚਿਹਰਾ ਸਾਰਿਆਂ ਦਾ ਸਾਹਮਣੇ ਆ ਜਾਂਦਾ ਹੈ। ਹੌਲੀ ਹੌਲੀ ਜਿਹੜੇ ਲੋਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ, ਪੰਜਾਬ ਦੇ ਬਾਰੇ ਝੂਠਾ ਪ੍ਰਚਾਰ ਕਰ ਰਹੇ ਸੀ, ਅੱਜ ਉਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ। ਉਹਨਾਂ ਦੀਆਂ ਜੋ ਮਨਸ਼ਾ ਨੇ ਉਹ ਲੋਕਾਂ ਦੇ ਸਾਹਮਣੇ ਆ ਗਈਆਂ ਤੇ ਮੈਂ ਸਮਝਦਾ ਅ, ਚੋਣਾਂ ਦੇ ਵਿੱਚ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੂੰ ਜਿਹੜਾ ਮੌਕਾ ਦੇਣਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਕੰਮ ਕੀਤੇ ਨੇ ਉਹ ਕੋਈ ਵੀ ਸਰਕਾਰ ਜਿਹੜੀ ਹੈ ਪੰਜਾਬ ਦੀ ਨਹੀਂ ਕਰ ਸਕੀ। ਲੋਕਾਂ ਨੂੰ ਰਿਆਇਤਾਂ ਸਹੂਲਤਾਂ ਦੇਣ ਦੀ ਗੱਲ ਹੋਵੇ, ਪੰਜਾਬ ਦੇ ਵਿਕਾਸ ਦੀ ਗੱਲ ਹੋਵੇ ਅਤੇ ਹਰ ਪੱਖ ਤੋਂ ਮੈਂ ਸਮਝਦਾ ਅਸੀਂ ਜਿਹੜਾ ਹੈ ਉਹਨੂੰ ਟੱਚ ਕਰਨ ਦੀ ਇਕਨੋਮੀ ਨੂੰ ਕੋਸ਼ਿਸ਼ ਕੀਤੀ ਹੈ।
ਇਹੋ ਜਿਹਾ ਕਿਹੜਾ ਇੱਕ ਕੰਮ ਆਗਾ, ਜੇ ਤੁਸੀਂ ਲੋਕਾਂ ਨੂੰ ਕਹਿਣਾ ਹੋਵੇ ਕਿ ਇੱਕ ਕੰਮ ਆਗਾ ਜਿਹਦੇ ਆਧਾਰ ਦੇ ਉੱਤੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਦੇਣਗੇ?
ਦੇਖੋ, ਇੱਕ ਕੰਮ ਦੇ ਉੱਤੇ ਨਹੀਂ, ਮੈਂ ਤਾਂ ਸਾਰੇ ਹਰ ਪੱਖ ਤੋਂ ਕਹਿਣਾਗਾ। ਸਾਡੀ ਜੋ ਅ, ਪੰਜਾਬ ਦਾ ਅਰਥਚਾਰਾ ਹੈ ਉਹਦਾ ਫੈਲਾਅ ਪਿਛਲੇ ਅ, ਜੇ ਆਪਾਂ ਕਹੀਏ ਨੌਂ ਸਾਲਾਂ ਦੇ ਵਿੱਚ ਚੌਗੁਣਾ ਹੋ ਗਿਆ। ਇਹ ਮੈਂ ਨਹੀਂ ਕਹਿੰਦਾ, ਸਾਡੇ ਸਟੈਟਿਸਟਿਕਸ ਕਹਿੰਦੇ ਨੇ। ਸਾਡਾ ਜੋ ਕਰਜ਼ਾ ਸੀ, ਕਰਜ਼ੇ ਦੀ ਅਨੁਪਾਤ ਸੀ, ਉਹ ਘਟ ਗਈ ਹੈ। ਪੰਜਾਬ ਦਾ ਸਰਬਪੱਖੀ ਵਿਕਾਸ ਹੋਇਆ। ਤੁਸੀਂ ਅੱਜ ਤੋਂ ਦਸ ਸਾਲ ਪਹਿਲਾਂ ਜੋ ਪਿੰਡਾਂ ਤੇ ਸ਼ਹਿਰਾਂ ਦੇ ਹਾਲਾਤ ਸੀ, ਜੋ ਅੱਜ ਨੇ, ਉਹਨਾਂ ਦੇ ਮਗਰ ਨਿਗਾਹ ਮਾਰ ਕੇ ਦੇਖ ਲਓ। ਤੇ ਨਵੀਆਂ ਜਿਹੜੇ ਐਜੂਕੇਸ਼ਨ ਹੈ ਜਿਹੜੀ ਹੈ, ਉਹਨੂੰ ਸਰਕਾਰ ਨੇ ਤਰਜੀਹ ਦਿੱਤੀ ਹੈ। ਐਜੂਕੇਸ਼ਨ ਅੱਜ ਪੰਜਾਬ ਐਜੂਕੇਸ਼ਨ ਦੇ ਵਿੱਚ ਹਿੰਦੁਸਤਾਨ ਦੇ ਮੋਹਰੀ ਸੂਬਿਆਂ ਚੋਂ ਹੈ ਜਿਹੜਾ ਅੱਛਾ ਪਰਫਾਰਮ ਕਰ ਰਹੇ ਨੇ। ਹੈਲਥ ਸੈਕਟਰ ਦੇ ਵਿੱਚ ਬਹੁਤ ਨਵਾਂ ਕੀਤਾ ਸਰਕਾਰ ਨੇ, ਜਿਹੜੇ ਨਵੇਂ ਹਸਪਤਾਲ ਖੋਲ੍ਹੇ ਹੈ, ਵਧੀਆ ਸੁਵਿਧਾਵਾਂ ਪ੍ਰਦਾਨ ਕੀਤੀਆਂ, ਜਿਹਨਾਂ ਲੋਕਾਂ ਨੂੰ ਹੁਣ ਕਾਫੀ ਵੱਡੀਆਂ ਜਿਹੜੀਆਂ ਸਹੂਲਤਾਂ ਨੇ ਉਹ ਹੁਣ ਮਿਲਣੀਆਂ ਸ਼ੁਰੂ ਹੋਈਆਂ।
ਪਰ ਕਿਹਾ ਜਾਂਦਾ ਕਿ ਪੰਜਾਬ ਦੀ ਇਕਨੋਮੀ ਕ੍ਰਾਈਸਿਸ 'ਚ ਲਗਾਤਾਰ, ਪੰਜਾਬ ਬਿਮਾਰ ਆ ਔਰ ਓਵਰਡਰਾਫਟਿੰਗ ਦੀ ਗੱਲ ਵਾਰ-ਵਾਰ ਚੱਲਦੀ ਹੈ।
ਦੇਖੋ, ਇੱਕ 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 ਮੇਰੀ ਗੱਲ ਸੁਣੋ, ਮੈਂ ਇਹ ਗੱਲ ਕਈ ਵਾਰ ਜਿਹੜੀ ਹੈ ਕਹੀ ਹੈ ਵੀ ਓਵਰਡਰਾਫਟਿੰਗ ਵੀ ਇੱਕ ਫਾਈਨੈਂਸਿੰਗ ਦਾ ਤਰੀਕਾ ਹੈ। ਅਸੀਂ ਜੋ ਓਵਰਆਲ ਜੋ ਮੈਟਰ ਕਰਦਾ ਹੈ ਵੀ ਜੋ ਇਕੱਤੀ ਮਾਰਚ ਨੂੰ ਤੁਸੀਂ ਕਿੰਨੇ ਓਵਰਡਰਾਫਟ ਦੇ ਵਿੱਚੋਂ, ਨਾ ਕਿ ਤੁਸੀਂ ਹਰ ਮਹੀਨੇ ਨੂੰ ਜਾਂ ਹਰ ਦਸ ਦਿਨ ਬਾਅਦ ਕੀ ਪੋਜੀਸ਼ਨ ਹੈ, ਕਿਉਂਕਿ ਜੋ ਸਾਲ ਦਾ ਲੇਖਾ ਜੋਖਾ ਉਹ ਇਕੱਤੀ ਮਾਰਚ ਨੂੰ ਓਵਰਆਲ ਉਹ ਜਿਹੜਾ ਹੋਣਾ। ਸਾਡੇ ਪੈਸੇ ਅਸੀਂ ਆ ਜਾਂਦੇ ਆ, ਖਰਚ ਦਿੰਦੇ ਆ ਜਾਂਦੇ, ਖਰਚ ਦਿੰਦੇ ਆ। ਪਹਿਲਾਂ ਕੀ ਹੁੰਦਾ ਸੀ, ਕੇਂਦਰ ਸਰਕਾਰ ਅਲਾਉ ਕਰਦੀ ਸੀ ਵੀ ਜਿਹੜਾ ਪੂਰਾ ਸਾਲ ਦੀ ਲਿਮਟ ਹੈ ਉਹ ਤੁਸੀਂ ਜਦ ਮਰਜ਼ੀ ਯੂਜ਼ ਕਰ ਲਓ, ਪਰ ਹੁਣ ਉਹਨਾਂ ਨੇ ਕੁਆਟਰਲੀ ਰਿਸਟ੍ਰਿਕਸ਼ਨਸ ਲਾਤੀਆਂ ਕਿ ਇਸ ਮਹੀਨੇ ਦੇ ਵਿੱਚ ਇਦੋਂ ਵੱਧ ਨਹੀਂ ਤੁਸੀਂ ਲੈ ਸਕਦੇ, ਇਸ ਮਹੀਨੇ ਵਿੱਚ ਇਦੋਂ ਵੱਧ ਨਹੀਂ ਲੈ ਸਕਦੇ। ਉਹ 'ਚ ਕੀ ਹੁੰਦਾ, ਕਈ ਮਹੀਨਿਆਂ ਦੇ ਵਿੱਚ ਸਾਡੀ ਸਰਕਾਰ ਦੀ ਆਮਦਨ ਹੈ ਜਿਹੜੀ ਉਹ ਕਾਫੀ ਵੱਧ ਜਾਂਦੀ ਹੈ। ਖਾਸ ਤੌਰ ਤੇ ਸਾਡਾ ਜਦ ਪੈਡੀ ਤੇ ਕਣਕ ਦਾ ਸੀਜ਼ਨ ਹੁੰਦਾ, ਫੈਸਟਿਵ ਸੀਜ਼ਨ ਹੁੰਦਾ, ਉਦੋਂ ਸਾਡੀ ਜਿਹੜੀ ਆਮਦਨ ਹੈ ਉਹ ਕਾਫੀ ਵਧੀ ਹੁੰਦੀ ਹੈ, ਤੇ ਬਾਕੀ ਜਿਹੜੇ ਪੰਜ ਛੇ ਮਹੀਨੇ ਹੈ ਉਦੋਂ ਜਿਹੜੀ ਹੈ ਛੇ ਸੱਤ ਮਹੀਨੇ ਉਦੋਂ ਇਨਕਮ ਜਿਹੜੀ ਹੈ ਉਹ ਰਿਲੇਟਿਵਲੀ ਘੱਟ ਹੁੰਦੀ ਹੈ, ਪਰ ਸਾਡੇ ਖਰਚੇ ਹਰ ਮਹੀਨੇ ਉਨੇ ਹੀ ਹੁੰਦੇ ਆ, ਤਨਖਾਹਾਂ ਵੀ ਉਨੀਆਂ ਜਾਣੀਆਂ, ਪੈਨਸ਼ਨਾਂ ਵੀ ਉਨੀਆਂ ਜਾਣੀਆਂ, ਜੋ ਕਰਜ਼ੇ ਲਏ ਨੇ ਉਹ ਵੀ ਉਵੇਂ ਮੋੜਨੇ ਨੇ। ਸੋ ਇਸ ਲਈ ਇਹਦੇ ਨਾਲ ਥੋੜ੍ਹੀ ਜਿਹੜੀ ਹੈ ਕੁਝ ਮਹੀਨਿਆਂ ਦੇ ਵਿੱਚ ਇਨਕਮ ਤੇ ਐਕਸਪੈਂਡੀਚਰ ਦਾ ਗੈਪ ਵੱਧ ਜਾਂਦਾ ਹੈ, ਕੁਝ ਮਹੀਨਿਆਂ ਦੇ ਵਿੱਚ ਅਸੀਂ ਸਰਪਲਸ 'ਚ ਵੀ ਜਾਂਦੇ ਹਾਂ, ਅਸੀਂ ਜਿਹੜਾ ਹੈ ਪਿਛਲਾ ਸਾਰਾ ਮੁੜ ਜਾਂਦਾ।
ਪਰ ਜਦੋਂ ਇਹ
ਸੋ ਇਸ ਲਈ ਇਹ ਜੋ ਪਿਛਲੇ ਸਮੇਂ ਦੇ ਵਿੱਚ ਫਾਈਨੈਂਸ ਕਮਿਸ਼ਨ ਦੀ ਸਿਫਾਰਿਸ਼ ਤੇ ਜੋ ਕੁਆਟਰਲੀ ਰਿਸਟ੍ਰਿਕਸ਼ਨਸ ਲਾਈਆਂ, ਉਹਦੇ ਨਾਲ ਜਿਹੜਾ ਸਾਰਾ ਜਿਹੜਾ ਇੱਕ ਕਾਰਨ ਹੈ। ਪਰ ਓਵਰਆਲ ਜਿਹੜਾ ਹੈ ਪੰਜਾਬ ਦਾ ਅਰਥਚਾਰਾ, ਜੇ ਤੁਸੀਂ ਸਟੈਟਿਸਟਿਕਸ ਦੇਖੋ, ਕੇਂਦਰ ਸਰਕਾਰ ਦੇ ਜੋ ਆਏ ਨੇ ਮਾਪਦੰਡ ਉਹ ਦੇਖੋ, ਤਾਂ ਬਹੁਤ ਜਿਹੜਾ ਵੱਡਾ ਉਹਦੇ ਵਿੱਚ ਜਿਹੜਾ ਅਸੀਂ ਇੰਪਰੂਵਮੈਂਟ ਕੀਤੀ ਹੈ।
ਲੋਕ ਕਹਿੰਦੇ ਅੰਕੜੇ ਤਾਂ ਠੀਕ ਆ, ਪਰ ਤਨਖਾਹਾਂ ਦੀ ਜਦੋਂ ਗੱਲ ਆਉਂਦੀ ਹੈ ਮੁਲਾਜ਼ਮਾਂ ਨੂੰ, ਮੁਲਾਜ਼ਮ ਵੀ ਰੌਲਾ ਪਾਉਂਦੇ ਨੇ ਕਈ ਵਾਰ ਕਿ ਤਨਖਾਹਾਂ ਟਾਈਮ ਤੇ ਨਹੀਂ ਮਿਲ ਰਹੀਆਂ ਇਸ ਤਰ੍ਹਾਂ।
ਦੇਖੋ, ਮੈਂ ਇੱਕ ਗੱਲ ਦੱਸਦਾ, ਇਹਦੇ ਵਿੱਚ ਕੀ ਹੈ, ਕੁਝ ਵੀ ਜਿਹੜੀ ਹੈ ਕਦੇ ਵੀ ਸਾਡੀ ਪਿਛਲੇ ਪੰਜ ਸਾਲਾਂ 'ਚ ਮੁਲਾਜ਼ਮਾਂ ਦੀ ਤਨਖਾਹ ਡਿਲੇ ਨਹੀਂ ਹੋਈ। ਉਹ ਜਿਹੜਾ ਜ਼ਿਆਦਾ ਲੋਕ ਜਿਹੜਾ ਜਿਹਦਾ ਉਹ ਕਰਦੇ ਨੇ, ਕੁਝ ਸਕੀਮਾਂ ਨੇ ਜਿਹੜੀਆਂ ਸੈਂਟਰਲੀ ਸਪਾਂਸਰਡ ਸਕੀਮਸ ਨੇ, ਜਿਨ੍ਹਾਂ ਲਈ ਸਾਨੂੰ ਪੈਸਾ ਹਰ ਤਿੰਨ ਮਹੀਨਿਆਂ ਬਾਅਦ ਜਾਂ ਛੇ ਮਹੀਨਿਆਂ ਬਾਅਦ ਆਉਂਦਾ ਹੈਗਾ। ਸੋ ਉਹਨਾਂ ਦੀਆਂ ਕਈ ਵਾਰ ਪੇਮੈਂਟਸ ਉਹਦੇ ਕਰਕੇ ਡਿਲੇ ਹੋ ਜਾਂਦੀਆਂ। ਕਈ ਜਿਹੜੀਆਂ ਸਾਡੀ ਗ੍ਰਾਂਟ ਏਡ ਇੰਸਟੀਟਿਊਸ਼ਨਸ ਨੇ, ਉਹਨਾਂ ਨੂੰ ਪਹਿਲਾਂ ਅਸੀਂ ਕੁਆਟਰਲੀ ਗ੍ਰਾਂਟ ਏਡ ਦਿੰਦੇ ਸੀ, ਹੁਣ ਅਸੀਂ ਮੰਥਲੀ ਕਰਤੀ, ਹੁਣ ਉਹ ਪ੍ਰੋਬਲਮ ਖਤਮ ਹੋ ਗਈ ਹੈ। ਜਿਵੇਂ ਗ੍ਰਾਂਟ ਏਡ ਕਾਲਜਸ ਸਕੂਲ ਸੀਗੇ, ਉਹਨੂੰ ਪਹਿਲਾਂ ਕੁਆਟਰਲੀ ਜਾਂਦੀ ਸੀ, ਹੁਣ ਅਸੀਂ ਕਰਤਾ ਵੀ ਉਹਨੂੰ ਬਿਹਤਰ ਕਰਨ ਵਾਸਤੇ ਮੰਥਲੀ ਕਰਤੀ ਹੈ। ਹੁਣ ਮੰਥਲੀ ਉਹਨੂੰ ਗ੍ਰਾਂਟ ਏਡ ਜਾਂਦੀ ਹੈ, ਉਹਨਾਂ ਦੀਆਂ ਇਹ ਪ੍ਰੋਬਲਮਸ ਖਤਮ ਹੋ ਗਈਆਂ। ਇਨੀਸ਼ੀਅਲੀ ਕੁਝ ਸੀਗੀਆਂ, ਪਰ ਹੁਣ ਜਿਹੜੀ ਹੈ ਕੋਈ ਐਸੀ ਨਹੀਂ। ਕਈ ਹੁਣ ਜਿਵੇਂ ਆਪਾਂ ਮੁਲਾਜ਼ਮ ਲਾਓ, ਨਰੇਗਾ ਦੇ ਮੁਲਾਜ਼ਮ ਨੇ, ਉਹਨਾਂ ਨੂੰ ਨਰੇਗਾ ਦਾ ਜੋ ਕੰਟੀਨਜੈਂਸੀ ਫੰਡ ਹੈ ਉਹਦੇ ਵਿੱਚੋਂ ਪੈਸਾ ਮਿਲਣਾ ਹੈ। ਹੁਣ ਕਹਿਣ ਨੂੰ ਉਹ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ, ਪਰ ਜੇ ਉੱਥੇ ਨਰੇਗਾ ਦੇ ਕੰਮ ਹੋਣਗੇ, ਕੰਟੀਨਜੈਂਸੀ ਦੇ ਵਿੱਚੋਂ ਹੀ ਪੈਸਾ ਮਿਲਣਾ, ਉਹਨੂੰ ਖਜ਼ਾਨੇ ਚੋਂ ਤਾਂ ਜਾਣਾ ਨਹੀਂ, ਤੇ ਉਹ ਵੀ ਸਰਕਾਰ ਦੇ ਉੱਤੇ ਜਿਹੜਾ ਲਿਆ ਕੇ ਸੁੱਟਦੇ ਨੇ ਜੀ ਡਿਲੇ ਹੋ ਗਈ। ਸੋ ਇਸ ਲਈ ਕਈ ਚੀਜ਼ਾਂ ਨੇ ਜਿਹਦੇ ਕਰਕੇ ਜੋ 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 ਸਾਡੇ ਖਜ਼ਾਨੇ ਚੋਂ ਡਾਇਰੈਕਟਲੀ ਪੇਮੈਂਟ ਜਿਨ੍ਹਾਂ ਨੂੰ ਜਾਂਦੀ ਹੈ ਮੁਲਾਜ਼ਮਾਂ ਨੂੰ, ਤੁਸੀਂ ਚੈੱਕ ਕਰ ਸਕਦੇ ਹੋ, ਉਹਨਾਂ ਨੂੰ ਕਦੇ ਵੀ ਜਿਹੜੀ ਹੈ ਡਿਲੇ ਨਹੀਂ ਹੋਈ।
ਕਾਂਗਰਸ ਤੇ ਆਮ ਆਦਮੀ ਪਾਰਟੀ ਬਾਰ-ਬਾਰ
ਜਦ ਵੀ ਉਹਨਾਂ ਦੇ ਬਿੱਲ ਲੱਗ ਜਾਂਦੇ, ਨਾਲ ਦੀ ਨਾਲ ਜਿਹੜੀ ਪੇਮੈਂਟ ਕਲੀਅਰ ਹੁੰਦੀ ਹੈ। ਪਿਛਲੇ ਪੰਜ ਸਾਲਾਂ ਦਾ ਮੈਂ ਦਾਅਵੇ ਨਾਲ ਕਹਿ ਸਕਦਾ ਇਹ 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 ਹਾਲਾਤ।
ਆਮ ਆਦਮੀ ਪਾਰਟੀ ਤੇ ਕਾਂਗਰਸ ਵਾਰ-ਵਾਰ ਕਹਿੰਦੀਆਂ ਨੇ ਕਿ ਪੰਜਾਬ ਦੀ ਇਕਨੋਮੀ ਦਾ ਦਿਵਾਲਾ ਨਿਕਲ ਚੁੱਕਿਆ, ਪੰਜਾਬ ਦੀ ਇਕਨੋਮੀ ਪਟੜੀ ਤੋਂ ਲਹਿ ਚੁੱਕੀ ਹੈਗੀ, ਪੰਜਾਬ ਅਕਾਲੀ ਬੀਜੇਪੀ ਸਰਕਾਰ ਇਹਦੇ ਲਈ ਜ਼ਿੰਮੇਵਾਰ ਹੈ।
ਦੇਖੋ ਉਹਨਾਂ ਨੂੰ ਪੰਜਾਬ ਦੇਖੋ ਉਹਨਾਂ ਨੂੰ ਪੰਜਾਬ ਨੂੰ ਬਦਨਾਮ ਕਰਨ ਤੋਂ ਬਿਨਾਂ ਉਹਨਾਂ ਕੋਲ ਕੁਝ ਨਹੀਂ ਹੈ।
ਪੰਜਾਬ ਨੂੰ ਆਰਥਿਕ ਤੌਰ ਤੇ ਕੰਗਾਲ ਕਹਿ ਕੇ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਈ ਕਹਿ ਕੇ, ਪੰਜਾਬ ਨੂੰ ਹਰ ਪਰਖ ਤੋਂ ਭੰਡਣ ਤੋਂ ਬਿਨਾਂ, ਪੰਜਾਬ ਦੇ ਲੋਕਾਂ ਤੋਂ ਵੋਟਾਂ ਮੰਗਦੇ ਤੇ ਪੰਜਾਬ ਨੂੰ ਭੰਡਣ ਤੋਂ ਬਿਨਾਂ ਉਹਨਾਂ ਕੋਲ ਕੁਝ ਹੈ ਨਹੀਂ। ਜੇ ਵਿਕਾਸ ਹੋ ਰਿਹਾ ਪੰਜਾਬ ਦੇ ਵਿੱਚ, ਤੁਸੀਂ ਦੇਖ ਰਹੇ ਹੋ ਚਾਰੇ ਪਾਸੇ ਵਿਕਾਸ ਹੋ ਰਿਹਾ, ਇਹ ਤਾਂ ਹੀ ਸੰਭਵ ਹੈ ਜੇ ਸਰਕਾਰ ਕੋਲ ਸਾਧਨ ਹੈਗੇ ਨੇ, ਬਿਨਾਂ ਸਾਧਨਾਂ ਤੋਂ ਕਿੱਥੋਂ ਸੰਭਵ ਹੈ? ਜੇ ਸਾਡਾ ਅਰਥਚਾਰਾ ਇੱਕ ਕਰੋੜ ਤੇਈ ਲੱਖ ਸਾਲ ਦਾ ਜੋ ਜੀਡੀਪੀ ਜੀਐਸਡੀਪੀ ਸੀ, ਉਹ ਤੋਂ ਵੱਧ ਕੇ ਇਸ ਸਾਲ ਚਾਰ ਕਰੋੜ ਪੱਚੀ ਲੱਖ ਚਾਰ ਚਾਰ ਲੱਖ ਪੱਚੀ ਹਜ਼ਾਰ ਕਰੋੜ ਜਿਹੜਾ ਹੋ ਗਿਆ, ਤਾਂ ਇਹ ਤਾਂ ਹੀ ਹੈ ਵੀ ਜੇ ਸਰਕਾਰ ਨੇ ਕੁਝ ਕੀਤਾ ਤਾਂ ਹੀ ਹੋਏਗਾ।
ਹੂੰ
ਤੇ ਸਿਰਫ ਜਿਹੜੇ ਕਾਂਗਰਸੀਆਂ ਦੇ ਕਹਿਣ ਨਾਲ ਜਾਂ ਵਿਰੋਧੀ ਪਾਰਟੀਆਂ ਦੇ ਕਹਿਣ ਨਾਲ ਤਾਂ ਕੋਈ ਇਹਦਾ ਫਰਕ ਪੈਂਦਾ।
ਅਸੀਂ ਵੀ ਜਦੋਂ ਫੀਲਡ 'ਚ ਘੁੰਮਦੇ ਆ, ਮੈਂ ਵੀ ਮਾਲਵੇ 'ਚੋਂ ਆਉਣਾ ਤੇ ਮਾਲਵੇ 'ਚ ਜਦੋਂ ਘੁੰਮਦੇ ਆ ਲੋਕ ਕਹਿੰਦੇ ਕੰਮ ਤਾਂ ਕੀਤੇ ਅਕਾਲੀਆਂ ਨੇ, ਇਸ ਤਰ੍ਹਾਂ ਇੱਕ ਗੱਲ ਚੱਲਦੀ ਹੈ। ਪਰ ਨਾਲ ਹੀ ਗੱਲ ਆ ਜਾਂਦੀ ਹੈ ਮਾਫੀਆ ਦੀ। ਲੋਕ ਕਹਿੰਦੇ ਆ ਰੇਤ mafia, transport mafia, cable mafia, ਸ਼ਰਾਬ ਮਾਫੀਆ। ਮਾਫੀਆ ਦਾ ਜਿਹੜਾ ਵੱਡਾ ਐਲੀਗੇਸ਼ਨ ਅਕਾਲੀ ਦਲ ਤੇ ਲੱਗਦਾ, ਉਹ ਕਹਿੰਦੇ ਇਹ ਇਹਦੇ ਤੋਂ ਲੋਕ ਬਹੁਤ ਨਾਰਾਜ਼ ਨੇ।
ਦੇਖੋ, ਮੈਂ ਸਮਝਦਾ ਜਿਹੜਾ ਇਹ ਮਾਫੀਆ, ਇਹ ਵੀ ਇੱਕ ਕਾਂਗਰਸ ਤੇ ਵਿਰੋਧੀ ਪਾਰਟੀਆਂ ਦੀ ਇੱਕ ਸੋਚੀ ਸਮਝੀ ਇੱਕ ਜਿਹੜੀ ਹੈ, ਉਹਨਾਂ ਨੇ ਦੁਬਾਰੇ ਕੋਈ ਗੱਲ ਸ਼ਬਦ ਕਹਿ ਕਹਿ ਕੇ ਕਹਿ ਕਰਕੇ ਲੋਕਾਂ ਦੇ ਮਨ ਵਿੱਚ ਬਿਠਾਤਾ। ਟਰਾਂਸਪੋਰਟ ਦਾ ਕੰਮ ਤਾਂ ਤੁਸੀਂ ਗੱਲ ਕੀਤਾ ਕਿ ਕਾਂਗਰਸ ਦੇ ਆਗੂਆਂ ਦੀ ਟਰਾਂਸਪੋਰਟ ਨਹੀਂ ਹੈ?
ਬਾਦਲ ਪਰਿਵਾਰ।
ਕਿ ਉਹਨਾਂ ਦੀ ਟਰਾਂਸਪੋਰਟਾਂ ਬੰਦ ਹੋ ਗਈਆਂ? ਕਾਂਗਰਸ ਦੇ ਬਥੇਰੇ ਆਗੂ ਨੇ, ਮੈਂ ਤੁਸੀਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਤਾਂ ਪਤਾ ਹੀ ਹੈ ਉਹਨਾਂ ਦੀਆਂ ਟਰਾਂਸਪੋਰਟਾਂ ਵਧੀਆ ਕਿ ਨਹੀਂ ਵਧੀਆ। ਤੇ ਜੇ ਕਿਸੇ ਦਾ ਕੋਈ ਬਿਜ਼ਨਸ ਹੈ ਉਹ ਤਾਂ ਸੈਪਰੇਟ ਚੀਜ਼ ਹੈ, ਪਰ ਉਹਨੂੰ ਇੱਕ ਜੇ ਕਹੀਏ ਵੀ ਮਾਫੀਆ ਬਣਾ ਕੇ ਉਹ ਉਹ ਜਿਹੜਾ ਇੱਕ ਬਿਲਕੁਲ ਮੈਂ ਸਮਝਦਾ ਗਲਤ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਸ਼ਰਾਬ ਦੀ ਤੁਸੀਂ ਗੱਲ ਕਰਦੇ ਹੋ, ਉਹੀ ਠੇਕੇਦਾਰ ਨੇ ਜਿਹੜੇ ਪਿਛਲੇ ਚਾਲੀ ਸਾਲਾਂ ਤੋਂ ਚੱਲੇ ਆ ਰਹੇ ਹੈ। ਕੀ ਠੇਕੇਦਾਰ ਬਦਲ ਗਏ? ਉਹੀ ਠੇਕੇਦਾਰ ਨੇ, ਉਹੀ ਕੰਮ ਕਰ ਰਹੇ, ਉਹੀ ਕਾਂਗਰਸ ਸਰਕਾਰ ਵੇਲੇ ਤੋਂ ਪਹਿਲਾਂ ਸੀ। ਉਹਨਾਂ ਦਾ ਵਪਾਰ ਹੈ, ਵਪਾਰ ਆਪਦਾ ਕਰਦੇ ਨੇ, ਉਹਨੂੰ ਉਹਨੂੰ ਇੱਕ ਮਾਫੀਆ ਦਾ ਰੂਪ ਦੇ ਕੇ ਜਿਹੜਾ ਹੈ ਕਹੀ ਜਾਂਦੇ ਨੇ। ਸੋ ਇਸ ਲਈ ਮੈਂ ਸਮਝਦਾ ਇਹ ਬੜੀ ਇੱਕ ਜਿਹੜਾ ਹੈ ਤਰੀਕੇ ਦੇ ਨਾਲ, ਉਹਨਾਂ ਕੋਲ ਹੋਰ ਤਾਂ ਅਕਾਲੀ ਦਲ ਖਿਲਾਫ ਕਹਿਣ ਨੂੰ ਕੁਝ ਹੈ ਨਹੀਂ, ਉਹ ਕੋਈ ਨਾ ਕੋਈ ਜਿਹੜਾ ਰੂਪ ਲੱਭ ਕੇ ਜਿਹੜਾ, ਇੱਕ ਗੱਲ ਮੈਂ ਜ਼ਰੂਰ ਕਹਿਣਾ ਵੀ ਕੁਛ ਹੱਦ ਤੱਕ ਉਹ ਗੱਲ ਨੂੰ ਡਰਾ ਡਰਾ ਕੇ ਲੋਕਾਂ ਦੇ ਮਨ ਵਿੱਚ ਪਾਉਣ ਲਈ ਕੁਛ ਹੱਦ ਤੱਕ ਸਫਲ ਜ਼ਰੂਰ ਹੋਏ ਨੇ।
ਅਕਾਲੀ ਦਲ ਦੇ ਹੋਰ ਲੀਡਰਾਂ ਦੇ ਉੱਤੇ, ਜਿਵੇਂ ਸੁਖਦੇਵ ਸਿੰਘ ਢੀਂਡਸਾ ਨੇ, ਤੁਸੀਂ ਹੋ, ਤੁਹਾਡੇ ਉੱਤੇ ਕੋਈ ਵੱਡਾ ਐਲੀਗੇਸ਼ਨ ਆਉਂਦਾ ਨਹੀਂਗਾ ਪਿਛਲੇ ਜੇ ਅਸੀਂ ਨੌਂ ਸਾਲਾਂ 'ਚ ਵੀ ਦੇਖੀਏ। ਬਾਦਲ ਪਰਿਵਾਰ ਦੇ ਉੱਤੇ ਲਗਾਤਾਰ ਫੋਕਸ ਹੁੰਦਾਗਾ। ਬਾਦਲ ਪਰਿਵਾਰ ਕਰਕੇ ਤੁਹਾਨੂੰ ਲੱਗਦਾ ਨਹੀਂ ਅਕਾਲੀ ਦਲ ਦੀ ਅਗਰ ਹਾਰ ਅਗਲੀ ਹੋਊਗੀ ਉਹਦੇ 'ਚ ਬਾਦਲ ਪਰਿਵਾਰ ਵੱਡਾ ਜ਼ਿੰਮੇਵਾਰ ਹੋਊਗਾ?
ਨਹੀਂ ਨਹੀਂ, ਦੇਖੋ, ਪਹਿਲੀ ਗੱਲ ਤਾਂ ਅਕਾਲੀ ਦਲ ਦੀ ਹਾਰ ਨਹੀਂ ਹੋਣੀ, ਤੇ ਦੂਜੀ ਗੱਲ ਇਹ ਹੈ, ਇਹ ਸੁਭਾਵਿਕ ਹੈ ਵੀ ਜਿਹੜਾ ਅਗਵਾਈ ਕਰਦਾ ਨਿਸ਼ਾਨਾ ਵੀ ਉਹੀ ਹੁੰਦਾ।
ਅੱਜ ਬਾਦਲ ਪਰਿਵਾਰ ਅਕਾਲੀ ਦਲ ਦੀ ਅਗਵਾਈ ਕਰ ਰਿਹਾ, ਤਾਂ ਸੁਭਾਵਿਕ ਹੈ ਵੀ ਜਿਹੜੀਆਂ ਵਿਰੋਧੀ ਪਾਰਟੀਆਂ ਨਿਸ਼ਾਨਾ ਵੀ ਉਹਨਾਂ ਤੇ ਸਿੱਧਣਗੀਆਂ। ਸੋ ਇਹ 'ਚ ਕੋਈ ਨਵੀਂ ਗੱਲ ਨਹੀਂ। ਮੈਂ ਸਮਝਦਾ ਪਿਛਲੇ ਸਮੇਂ 'ਚ ਵੀ ਜਿਹੜੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਤਾਂ ਉਦੋਂ ਕੈਪਟਨ ਅਮਰਿੰਦਰ ਸਿੰਘ ਤੇ ਵੀ ਸਾਰੇ ਨਿਸ਼ਾਨਾ ਸਾਧਦੇ ਸੀਗੇ, ਕਿਉਂਕਿ ਉਹਨਾਂ ਦੇ ਵੀ ਜਿਹੜੇ ਸਕੈਮ ਨੇ ਜਾਂ ਹੋਰ ਨੇ ਜੋ ਵੀ ਕੁਝ ਆਇਆ, ਉਹਨਾਂ ਵੱਲ ਕੇਂਦਰਿਤ ਸਾਰਾ ਸੀ। ਇਸ ਲਈ ਇਹ ਡੈਮੋਕ੍ਰੇਸੀ ਦੇ ਵਿੱਚ ਸਿਸਟਮ ਦੇ ਵਿੱਚ ਹੀ ਹੈ। ਜਦ ਕੇਂਦਰ ਦੇ ਵਿੱਚ ਕਾਂਗਰਸ ਸਰਕਾਰ ਸੀ ਤਾਂ ਉਦੋਂ ਗਾਂਧੀ ਪਰਿਵਾਰ ਤੇ ਸਾਰਾ ਨਿਸ਼ਾਨਾ ਸਾਧਿਆ ਜਾਂਦਾ ਸੀ। ਸੋ ਰੂਲਿੰਗ ਪਾਰਟੀ ਤੇ ਦੂਸਰਾ ਜਿਹੜਾ ਹੈ, ਜਿਹੜਾ ਪਾਰਟੀ ਦਾ ਜਾਂ ਮੁਖੀ ਹੁੰਦਾ, ਉਹਨਾਂ ਵੱਲ ਤਾਂ ਜਿਹੜਾ ਹੈ ਕੇਂਦਰ।
ਇਹ ਤੁਹਾਨੂੰ ਲੱਗਦਾ ਜਿਹੜੇ ਪਰਿਵਾਰ ਵਾਲੀ ਗੱਲ ਬਾਰ-ਬਾਰ ਆਉਂਦੀ ਹੈ ਕਿ ਦੇਖੋ ਹਰਸਿਮਰਤ ਬਾਦਲ ਮੰਤਰੀ, Sukhbir Singh Badal deputy chief minister, Prakash Singh Badal chief minister, Adesh Pratap Kairon ਜਵਾਈ ਮਿਨਿਸਟਰ, ਬਿਕਰਮ ਮਜੀਠੀਆ ਮਿਨਿਸਟਰ, ਤੁਹਾਨੂੰ ਲੱਗਦਾ ਨਹੀਂ ਇਹ ਚੀਜ਼ਾਂ ਕਿਤੇ ਨਾ ਕਿਤੇ ਗੜਬੜ ਪੈਦਾ ਕਰਦੀਆਂ ਨੇ?
ਦੇਖੋ, ਨਹੀਂ ਨਹੀਂ, ਇਹਦੇ ਵਿੱਚ ਦੋ ਦੋ ਪਹਿਲੂ ਨੇ। ਗੱਲ ਹੈ ਵੀ ਜਿਵੇਂ ਕੈਰੋਂ ਸਾਹਿਬ ਨੇ ਹੁਣ ਚੌਥੀ ਵਾਰ ਐਮਐਲਏ ਬਣੇ ਨੇ, ਸੀਨੀਅਰ ਮੋਸਟ ਨੇ, ਉਹਨੇ ਬਣਨਾ ਸੁਭਾਵਿਕ ਹੈ। ਸੁਖਬੀਰ ਜੀ ਅਕਾਲੀ ਦਲ ਦੇ ਪ੍ਰਧਾਨ ਨੇ ਤੇ ਤਿੰਨ ਵਾਰੀ ਐਮਪੀ ਰਹਿ ਚੁੱਕੇ ਨੇ, ਤੇ ਇਸ ਤੋਂ ਇਲਾਵਾ ਉਹ ਆਪਣੇ
ਇਹ ਜਿਵੇਂ ਹਰਸਿਮਰਤ ਜੀ ਬਾਰੇ ਗੱਲ ਚੱਲੀ ਕਿ ਢੀਂਡਸਾ ਸਾਹਿਬ ਇੰਨੇ ਸੀਨੀਅਰ ਸੀਗੇ, ਸੁਖਦੇਵ ਸਿੰਘ ਢੀਂਡਸਾ, ਬ੍ਰਹਮਪੁਰਾ ਸਾਹਿਬ ਸੀਨੀਅਰ ਸੀ, ਉਹਨਾਂ ਨੂੰ ਬਣਾ ਦਿੱਤਾ ਜਾਂਦਾ।
ਨਹੀਂ ਦੇਖੋ ਢੀਂਡਸਾ ਸਾਹਿਬ ਦਾ ਮੈਂ ਸਮ ਮੈਂ ਸਮਝਦਾ, ਮੈਨੂੰ ਇਸ ਗੱਲ ਦਾ ਹੈ ਵੀ ਇਹ ਜੋ ਮੋਦੀ ਸਾਹਿਬ ਨੇ ਜੋ ਇੱਕ ਸ਼ਰਤ ਲਗਾਈ ਸੀ ਵੀ ਸੱਤਰ ਪਝੱਤਰ ਸਾਲ ਤੋਂ ਵੱਧ ਦੇ ਉਮਰ ਵਾਲਿਆਂ ਨੂੰ ਜਿਹੜਾ ਅਸੀਂ ਨਹੀਂ ਬਣਾਉਣਾ, ਸ਼ਾਇਦ ਉਹਦੇ ਕਰਕੇ ਜਿਹੜਾ ਹੈ ਇਹ ਸਾਡੇ ਸੀਨੀਅਰ ਆਗੂ ਜਿਹੜੇ ਨਹੀਂ ਬਣ ਸਕੇ।
ਹੂੰ ਹੂੰ ਕੀ ਲੱਗਦਾਗਾ ਅਕਾਲੀ ਦਲ ਦੇ ਅੰਦਰ ਪੀੜ੍ਹੀ ਚੇਂਜ ਹੋ ਰਹੀ ਹੈ, ਨਵੀਂ ਪੀੜ੍ਹੀ ਨੇ ਆ ਕੇ ਕਮਾਨ ਸੰਭਾਲੀ ਹੈ, ਤੁਸੀਂ ਵੀ ਸੰਭਾਲੀ ਹੈ। ਅਕਾਲੀ ਦਲ ਦੇ ਚੀਫ ਮਿਨਿਸਟਰ ਪਦ ਦੇ ਦਾਅਵੇਦਾਰ ਸੁਖਬੀਰ ਸਿੰਘ ਬਾਦਲ ਨਹੀਂ ਹੋਣੇ ਚਾਹੀਦੇ ਅਗਲੇ?
ਨਹੀਂ ਨਹੀਂ, ਉਹੀ ਉਹੀ ਨੇ। ਜੇ ਦੇਖੋ ਪ੍ਰਧਾਨ ਹੀ ਅਕਾਲੀ ਦਲ ਦਾ ਪਾਰਟੀ ਦੇ ਦਾਅਵੇਦਾਰ ਹੁੰਦੇ ਆ। ਜਿੰਨਾ ਚਿਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ, ਓਨਾ ਚਿਰ ਬਾਦਲ ਸਾਹਿਬ ਨੇ ਹੀ ਜਿਹੜਾ ਸਿਰਮੌਰ ਸਾਡੇ ਆਗੂ ਨੇ। ਉਦੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ, ਉਹ ਦਾਅਵੇਦਾਰ ਹੋਣਗੇ। ਸੋ ਉਹ ਤਾਂ ਬਾਕੀ ਜਿਹੜਾ ਹੈ ਫੈਸਲਾ ਲੋਕਾਂ ਦੇ ਹੱਥ ਵਿੱਚ ਹੈ, ਲੋਕਾਂ ਨੇ ਕਰਨਾ ਹੈਗਾ, ਆਪਣੀਆਂ ਜੋ ਭਾਵਨਾਵਾਂ ਨੇ ਉਹ ਆਪਦੇ ਵੋਟ ਰਾਹੀਂ ਵਿਅਕਤ ਕਰਨੀਆਂ। ਪਰ ਮੈਂ ਸਮਝਦਾ ਕੋਈ ਐਸਾ ਕਾਰਨ ਨਹੀਂ ਜਿਹਦੇ ਕਾਰਨ ਆਪਾਂ ਕਹਿ ਸਕੀਏ ਵੀ ਜਿਹੜਾ ਬਾਦਲ ਪਰਿਵਾਰ ਦੇ।
ਇਹ ਕਈ ਚੀਫ ਮਿਨਿਸਟਰ ਨੇ ਆਪਣੇ ਬੇਟਿਆਂ ਨੂੰ ਕੁਰਸੀ ਟ੍ਰਾਂਸਫਰ ਕੀਤੀ ਹੈ। ਮੁਲਾਇਮ ਸਿੰਘ ਯਾਦਵ ਨੇ ਅਖਿਲੇਸ਼ ਯਾਦਵ ਨੂੰ ਦੇਤੀ, ਲਾਲੂ ਯਾਦਵ ਨੇ ਆਪਣੇ ਬੇਟੇ ਨੂੰ ਡਿਪਟੀ ਚੀਫ ਮਿਨਿਸਟਰ ਬਣਾਤਾ। ਤੁਹਾਨੂੰ ਲੱਗਦਾ ਨਹੀਂ ਸਮਾਂ ਆ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਕਾਸ਼ ਸਿੰਘ ਬਾਦਲ ਕੁਰਸੀ ਦੇ ਦੇਣ?
ਦੇਖੋ, ਇਹਦਾ ਫੈਸਲਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਵੀ ਬੈਠ ਕੇ ਕਰ ਸਕਦੇ ਆ। ਅਸੀਂ ਤਾਂ ਐਸਾ ਕੋਈ ਉਹਦੇ ਵਿੱਚ ਨਹੀਂ, ਪਰ ਮੈਂ ਸਮਝਦਾ ਜਿੰਨਾ ਚਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸੇਵਾ ਕਰ ਰਹੇ ਨੇ ਪੰਜਾਬ ਦੀ, ਓਨਾ ਚਿਰ ਤਾਂ ਸਾਡੇ, ਕਿਉਂਕਿ ਜਦ ਬਾਦਲ ਸਾਹਿਬ ਦੇ ਨਾਲ ਸੁਖਬੀਰ ਸਿੰਘ ਜੀ ਕਰ ਰਹੇ ਨੇ, ਹੁਣ ਦੋ ਬੰਦੇ ਸੇਵਾ ਕਰ ਰਹੇ ਨੇ। ਕੱਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਲਾਂਭੇ ਹੋਏ ਤੇ ਫਿਰ ਸੁਖਬੀਰ ਜੀ ਇਕੱਲੇ ਰਹਿ ਜਾਣਗੇ। ਸੋ ਇਹਦੀ ਹਰ ਚੀਜ਼ ਦਾ ਪਹਿਲੂ ਹੁੰਦਾ ਨਾ। ਪਰ ਮੇਰੀ ਇਹ ਹੈਗੀ ਹੈ ਵੀ ਇਹ ਤਾਂ ਬਾਦਲ ਸਾਹਿਬ ਤੇ ਨਿਰਭਰ ਕਰਦਾ ਕਿੰਨਾ ਚਿਰ ਉਹ ਜਿਹੜਾ ਹੈ ਆਪਦੀ ਜ਼ਿੰਮੇਵਾਰੀ ਕੰਟੀਨਿਊ ਕਰਨਾ ਚਾਹੁੰਦੇ।
ਇਹ ਲੋਕਾਂ ਦੇ ਪਤਾ ਨਹੀਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਆਪਣੇ ਬੇਟੇ ਤੇ ਵਿਸ਼ਵਾਸ ਨਹੀਂ ਹੈਗਾ ਕਿ ਉਹ ਸੰਭਾਲ ਲੈਣਗੇ ਕਮਾਨ ਸ਼ਾਇਦ ਇਸ।
ਨਹੀਂ, ਦੇਖੋ ਇੱਕ ਮਿੰਟ, ਜੇ ਉਹਨਾਂ ਨੂੰ ਡਿਪਟੀ ਸੀਐਮ ਬਣਾਇਆ, ਜੇ ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ, ਜੇ ਤਾਂ ਹੀ ਬਣਾਇਆ ਜੇ ਉਹਨਾਂ ਨੂੰ ਉਹਨਾਂ ਤੇ ਵਿਸ਼ਵਾਸ ਸੀ, ਉਹਨਾਂ ਦੀ ਕਾਬਲੀਅਤ ਤੇ।
ਇੱਕ ਹੀ ਗੱਲ ਚੱਲ ਰਹੀ ਹੈ ਜਿਹੜੀ EMPLOYEES ਪੱਕੇ ਕਰਨ ਵਾਲੀ ਗੱਲ ਹੈ, ਕਿਉਂਕਿ ਤੁਹਾਡੇ ਕੋਲ ਪੁਖਤਾ ਇਨਫੋਰਮੇਸ਼ਨ ਉਹ ਵੀ ਬੜੀ ਹਵਾ 'ਚ ਚੱਲਦੀ ਰਹਿੰਦੀ ਹੈ। ਜਥੇਬੰਦੀਆਂ ਦੀ ਬੜੀ ਕਿਉਰਿਓਸਿਟੀ ਹੈ ਕਿ ਕੌਣ ਪੱਕਾ ਹੋਊ, ਕੌਣ ਨਹੀਂ ਹੋਊ। ਕਹਿੰਦੇ ਨੇ ਫਾਈਨਾਂਸ ਡਿਪਾਰਟਮੈਂਟ ਕਹਿ ਰਿਹਾ ਜਾਂ ਤਾਂ ਪੱਕੇ ਕਰ ਲਓ ਜਾਂ ਜਿਹੜੀਆਂ ਭਰਤੀਆਂ ਕੱਢੀਆਂ ਉਹਨਾਂ ਨੂੰ ਲੈ ਲਓ। ਇਸ ਤਰ੍ਹਾਂ ਦੀ ਵੀ ਕੰਟਰਡਿਕਸ਼ਨ ਕੋਈ ਚੱਲ ਰਹੀ ਹੈ। ਕੀ ਹੈਗਾ ਮਤਲਬ ਜਿਹੜੇ ਪੱਕੇ ਮੁਲਾਜ਼ਮ ਕਰਨੇ ਨੇ, ਚੀਫ ਮਿਨਿਸਟਰ ਸਾਹਿਬ ਨੇ ਵਾਅਦਾ ਵੀ ਕੀਤਾ ਕਿ ਤਿੰਨ ਸਾਲ ਤੋਂ ਜਿਹੜੇ ਕੰਟਰੈਕਟ ਤੇ ਨੇ ਉਹਨਾਂ ਨੂੰ ਅਸੀਂ ਕਰਾਂਗੇ, ਕਿੰਨੇ ਹੋਣ ਜਾ ਰਹੇ ਨੇ ਫਾਈਨਾਂਸ ਡਿਪਾਰਟਮੈਂਟ ਕੋਲ?
ਨਹੀਂ, ਹਜੇ ਕਿਸੇ ਕੋਲ ਵੀ ਐਗਜ਼ੈਕਟ ਫਿਗਰ ਨਹੀਂ ਹੈ ਕਿੰਨੇ ਪੱਕੇ ਹੋਣਗੇ। ਅਸੀਂ ਸਾਰੇ ਡਿਪਾਰਟਮੈਂਟਸ ਤੋਂ ਇਨਫੋਰਮੇਸ਼ਨ ਮੰਗੀ ਹੈ। ਉਹਦੇ ਦੋ ਤਿੰਨ ਚੀਜ਼ਾਂ ਨੇ, ਜਿਹੜੇ proper through proper selection process ਜਿਹੜੇ ਭਰਤੀ ਹੋਏ ਨੇ, ਜਿਨ੍ਹਾਂ ਨੂੰ ਪੰਜਾਬ ਸਰਕਾਰ ਦੀ ਹੰਡਰਡ ਪਰਸੈਂਟ ਗ੍ਰਾਂਟ ਦੇ ਵਿੱਚ ਸਕੀਮ 'ਚ ਉਹ ਭਰਤੀ ਹੋਏ ਨੇ, ਉਹਨਾਂ ਨੂੰ ਤਾਂ ਅਸੀਂ ਪੱਕੇ ਕਰਨ ਦਾ ਤਕਰੀਬਨ ਸਰਕਾਰ ਵੱਲੋਂ ਮਨ ਬਣਾਇਆ ਜਾ ਚੁੱਕਿਆ ਹੈ। ਤੇ ਪਰ ਕਈ ਹੁਣ ਇਹਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਨੇ, ਕਈ ਸੈਂਟਰਲ ਗਵਰਨਮੈਂਟ ਸਕੀਮਸ ਦੇ ਵਿੱਚ ਚੱਲ ਰਹੇ ਨੇ, ਕੀ ਅਸੀਂ ਉਹਨਾਂ ਨੂੰ ਪੱਕਾ ਕਰ ਸਕਦੇ ਹਾਂ ਉਹਨਾਂ ਨੂੰ? ਕਿਉਂਕਿ ਤਨਖਾਹ ਕੁਝ ਪਰਸੈਂਟ ਸੈਂਟਰ ਗਵਰਨਮੈਂਟ ਨੇ ਦੇਣੀ ਹੈ, ਕੀ ਕੇਂਦਰ ਗਵਰਨਮੈਂਟ ਉਹਨਾਂ ਨੂੰ ਉਸ ਸ਼ੇਅਰ ਦੇ ਵਿੱਚ, ਜਿਵੇਂ ਸੱਠ ਪਰਸੈਂਟ ਕੇਂਦਰ ਸਰਕਾਰ ਨੇ ਦੇਣੀ, ਚਾਲੀ ਪਰਸੈਂਟ ਅਸੀਂ ਦੇਣੀ ਹੈ, ਕੀ ਕੇਂਦਰ ਸਰਕਾਰ ਉਹਨਾਂ ਨੂੰ ਜਿਹੜੀ ਹੈ ਜਿਹੜੇ ਅਸਲੀ ਰੈਗੂਲਰਲੀ ਡੀਏ ਲੱਗਦੇ ਹੈ, ਇੰਕਰੀਮੈਂਟ ਲੱਗਦੇ ਹੈ, ਉਹ ਦੇਣ ਨੂੰ ਤਿਆਰ ਹੋਏਗੀ? ਸੋ ਸਾਰੀਆਂ ਚੀਜ਼ਾਂ ਤੇ ਵਿਚਾਰ ਹੋ ਰਿਹਾ ਤੇ
ਕੋਈ ਅੰਦਾਜ਼ਾ ਹੈ ਕਿੰਨੇ ਕੁ ਪੱਕੇ? ਕੋਈ ਅੰਦਾਜ਼ਾ ਤਾਂ ਹੋਊਗਾ।
ਹਜੇ ਕੋਈ ਅੰਦਾਜ਼ਾ ਨਹੀਂ, ਸਾਰੇ ਤੋਂ ਅਸੀਂ ਇਨਫੋਰਮੇਸ਼ਨ ਮੰਗੀ ਹੈ। ਸਾਡੀ ਕਮੇਟੀ ਬਣੀ ਹੈ ਚੀਫ ਸੈਕਟਰੀ ਪੰਜਾਬ ਜੀ ਦੀ ਉਹਦੀ ਪ੍ਰਧਾਨਗੀ ਦੇ ਵਿੱਚ, ਉਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਸਾਨੂੰ ਅਗਲੇ ਕੁਝ ਦਿਨਾਂ ਦੇ ਵਿੱਚ ਹੀ ਪੰਜਾਬ ਸਰਕਾਰ ਨੂੰ ਮੁਹੱਈਆ ਕਰਾਏਗੀ। ਉਸ ਤੋਂ ਬਾਅਦ ਫੈਸਲਾ ਹੋਏਗਾ।
ਪੱਕੇ ਜ਼ਰੂਰ ਹੋਣਗੇ, ਮਤਲਬ ਇਹ ਤੈਅ ਹੈ ਕਿ ਪੱਕੇ ਹੋਣਗੇ, ਉਹਨਾਂ ਦੀ ਗਿਣਤੀ ਥੋੜੀ ਹੋ ਸਕਦੀ ਹੈਗੀ।
ਗਿਣਤੀ ਤਾਂ ਦੇਖੋ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਕਰ ਸਕਦੇ ਹਾਂ ਅਸੀਂ। ਉਮਾ ਦੇਵੀ ਕੇਸ ਹੈ ਸੁਪਰੀਮ ਕੋਰਟ ਦਾ, ਉਹਦੇ ਚ ਉਹਨਾਂ ਨੇ ਕਲੀਅਰ ਕੱਟ ਹਦਾਇਤਾਂ ਦਿੱਤੀਆਂ ਹੋਈਆਂ ਨੇ। ਉਸ ਤੋਂ ਬਾਅਦ ਅਸੀਂ ਜੋ ਸਾਡੇ ਐਲਆਰ ਨੇ ਉਹਨਾਂ ਦੀ ਵੀ ਰਾਏ ਮੰਗੀ ਹੈ, ਉਹਨਾਂ ਨੇ ਵੀ ਸਾਨੂੰ ਕੁਝ ਰਾਏ ਦਿੱਤੀਆਂ ਨੇ। ਸੋ ਉਹ ਸਾਰੀਆਂ ਚੀਜ਼ਾਂ ਨੂੰ ਲੀਗਲ ਐਸਪੈਕਟ ਦੇਖ ਕੇ ਬੰਦੇ ਦਾ ਵੀ ਕਿਤੇ ਬੈਕਡੋਰ ਐਂਟਰੀ ਨਾ ਹੋ ਜਾਏ। ਦੇਖੋ ਕੋਰਟ ਨੇ ਕਿਹਾ ਵੀ ਬੈਕਡੋਰ ਐਂਟਰੀ ਨਹੀਂ ਹੋਣੀ ਚਾਹੀਦੀ। ਇਹਦਾ ਮਤਲਬ ਹੈ ਵੀ ਤੁਸੀਂ ਆਊਟਸੋਰਸਿੰਗ ਜਾਂ ਕੰਟਰੈਕਟ ਤੇ ਸਿੱਧਾ ਵਿਦਆਊਟ ਮੈਰਿਟ ਭਰਤੀ ਕਰ ਲਓ, ਉਹਨੂੰ ਰੈਗੂਲਰ ਕਰ ਦਿਓ। ਉਹ ਚੀਜ਼ਾਂ ਨੂੰ ਅਸੀਂ ਜਿਹੜਾ ਹੈ ਦੇਖ ਰਹੇ ਹਾਂ ਤੇ ਜੋ through proper process, through merit ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮ ਭਰਤੀ ਉਹਨਾਂ ਨੂੰ ਜ਼ਰੂਰ ਅਸੀਂ ਵਿਚਾਰਾਂਗੇ।
ਜਿਹੜੀਆਂ ਨਵੀਆਂ ਭਰਤੀਆਂ ਸੀ, ਜਾਖੜ ਵਾਰ-ਵਾਰ ਸਟੇਟਮੈਂਟ ਦਿੰਦੇ ਨੇ ਕਿ ਸਵਾ ਲੱਖ, ਕਿਉਂਕਿ ਉਦੋਂ ਬੇਅਦਬੀ ਕਾਂਡ ਚੋਂ ਨਿਕਲਣਾ ਸੀ ਅਕਾਲੀ ਦਲ ਨੇ, ਇਸ ਕਰਕੇ ਕਹਤਾ ਕਿ ਸਵਾ ਲੱਖ ਭਰਤੀ ਕਰਾਂਗੇ। ਉਹ ਸਵਾ ਲੱਖ ਕਹਿੰਦੇ ਦਿਖ ਨਹੀਂ ਰਹੀ ਹੈ। ਜਾਖੜ ਦਾ ਐਲੀਗੇਸ਼ਨ ਹੈ ਕਿ ਸਵਾ ਲੱਖ ਭਰਤੀ ਕਿੱਥੇ ਹੈਗੀ?
ਨਹੀਂ, ਦੇਖੋ ਦੋ ਦੋ ਸਾਡੇ ਡਿਪਾਰਟਮੈਂਟ ਜਿਹਦੇ ਵਿੱਚ ਬਹੁਤ ਵੱਡੀ ਭਰਤੀ ਹੁੰਦੀ ਹੈ, ਪੁਲਿਸ ਡਿਪਾਰਟਮੈਂਟ ਤੇ ਐਜੂਕੇਸ਼ਨ।
ਪੁਲਿਸ ਚੱਲ ਰਹੀ ਹੈ।
ਪੁਲਿਸ ਚੱਲ ਰਹੀ ਹੈ, ਐਜੂਕੇਸ਼ਨ ਦੀ ਚੱਲ ਰਹੀ ਹੈ। ਐਜੂਕੇਸ਼ਨ ਦੇ ਵਿੱਚ ਚਾਰ ਹਜ਼ਾਰ ਪੰਜ ਹਜ਼ਾਰ ਤਾਂ ਅਸੀਂ ਆਲਰੇਡੀ ਭਰਤੀ ਕਰ ਚੁੱਕੇ ਹਾਂ, ਛੇ ਸੱਤ ਹਜ਼ਾਰ ਦੀ ਭਰਤੀ ਚੱਲ ਰਹੀ ਹੈ।
ਇਸੇ ਤਰ੍ਹਾਂ ਪੁਲਿਸ ਦੇ ਵਿੱਚ ਵੀ ਕਾਫੀ ਜਿਹੜੀ ਹੈ ਜੰਗੀ ਪੱਧਰ ਤੇ ਭਰਤੀ ਚੱਲ ਰਹੀ ਹੈ ਸਾਰੇ ਜਿਹੜੇ ਕਾਡਰਸ ਦੇ ਵਿੱਚ। ਸੋ ਹੋਰ ਜਿਹੜੇ ਨੇ ਵੱਖ-ਵੱਖ ਬਿਜਲੀ ਬੋਰਡ ਦੇ ਵਿੱਚ ਵੀ ਭਰਤੀ ਹੈ ਜਿਹੜੀ ਸ਼ੁਰੂ ਕੀਤੀ ਗਈ ਹੈ। ਤਿੰਨ ਚਾਰ ਜਿਹੜੇ ਵੱਡੇ ਅਦਾਰੇ ਨੇ ਜਿੱਥੇ ਜ਼ਿਆਦਾ ਮੁਲਾਜ਼ਮ ਨੇ, ਹੈਲਥ ਡਿਪਾਰਟਮੈਂਟ ਦੇ ਵਿੱਚ ਜਿਹੜਾ ਹੈ ਭਰਤੀ ਕੀਤੀ ਜਾ ਰਹੀ ਹੈ। ਸੋ ਜਿਹੜੇ ਵੱਡੇ ਜਿੱਥੇ ਜ਼ਿਆਦਾ ਮੁਲਾਜ਼ਮ ਹੁੰਦੇ ਨੇ ਉਹਨਾਂ ਦੇ ਵਿੱਚ ਬੜੀ ਜ਼ੋਰ ਨਾਲ ਭਰਤੀ ਚੱਲ ਰਹੀ ਹੈ ਤੇ ਓਵਰਆਲ ਜੇ ਸਾਰਿਆਂ ਨੂੰ ਕਰੀਏ ਤਾਂ ਇਹ ਤਕਰੀਬਨ ਇੰਨਾ ਫਿਗਰ ਜਿਹੜਾ ਬਣ ਜਾਂਦਾ ਹੈ।
ਲੋਕਾਂ ਦੇ ਮਨ 'ਚ ਬੜਾ ਇਹ ਸਵਾਲ ਹੈਗਾ ਕਿ ਪਰਮਿੰਦਰ ਸਿੰਘ ਢੀਂਡਸਾ ਨੇ ਹਲਕਾ ਕਿਉਂ ਬਦਲਿਆਗਾ? ਤੁਸੀਂ ਲਹਿਰੇ ਤੋਂ ਚਰਚਾ ਕੀ ਲਹਿਰੇ ਤੋਂ ਚੋਣ?
ਨਹੀਂ, ਦੇਖੋ, ਮੈਂ ਤਾਂ ਥਰੂ ਆਊਟ ਡਿਸਟ੍ਰਿਕਟ ਪਿਛਲੇ ਸਮੇਂ ਚੋਂ ਹੀ ਜਿਹੜਾ ਕੰਮ ਕਰਦਾ ਰਿਹਾ ਤੇ ਹੁਣ ਵੀ, ਪਹਿਲਾਂ ਵੀ ਲਹਿਰੇ 'ਚ ਵੀ, ਸੁਨਾਮ 'ਚ ਵੀ, ਦਿੜਬੇ 'ਚ ਵੀ, ਭਾਵੇਂ ਰਿਜ਼ਰਵ ਹਲਕਾ ਹੈ, ਮੈਂ ਰੈਗੂਲਰਲੀ ਜਿਹੜਾ ਹੈ ਉੱਥੇ ਇਨ ਟੱਚ ਹਾਂ ਤੇ ਭਵਿੱਖ ਵਿੱਚ ਫੈਸਲਾ ਤਾਂ ਅਲਟੀਮੇਟਲੀ ਪਾਰਟੀ ਨੇ ਕਰਨਾ, ਪਰ ਜਿਹੜਾ ਹੈ ਲਹਿਰੇ ਹਲਕੇ ਦੇ ਲੋਕਾਂ ਦੀ ਵੀ ਇੱਛਾ ਸੀ, ਉਹਨਾਂ ਨੇ ਜਾ ਕੇ ਸਾਨੂੰ ਮਿਲੇ ਵੀ, ਢੀਂਡਸਾ ਸਾਹਿਬ ਨੂੰ ਵੀ ਕਿਹਾ ਤੇ ਵੀ ਤੁਸੀਂ ਉਹਦੇ ਪਰਿਵਾਰ ਦੇ ਵਿੱਚੋਂ ਕੋਈ ਆ ਕੇ ਇੱਥੇ ਸਾਨੂੰ ਨੁਮਾਇੰਦਗੀ ਦੇਵੇ। ਉਸ ਸੋਚ ਨੂੰ ਲੈ ਕੇ ਅਸੀਂ ਉੱਥੇ ਜਿਹੜਾ ਮੈਂ ਕੰਮ ਕਰ ਰਿਹਾ। ਬਾਕੀ ਫੈਸਲਾ ਭਵਿੱਖ ਵਿੱਚ ਜੋ ਵੀ ਪਾਰਟੀ ਲੀਡਰਸ਼ਿਪ ਹੈ ਉਹਨੇ ਕਰਨਾ।
ਰਜਿੰਦਰ ਕੌਰ ਭੱਠਲ ਕਾਫੀ ਮਜ਼ਬੂਤ ਕੈਂਡੀਡੇਟ ਨੇ, ਪਹਿਲਾਂ ਹੀ ਸਟੇਟਮੈਂਟਾਂ ਦੇਣੀਆਂ ਉਹਨਾਂ ਨੇ ਸ਼ੁਰੂ ਕਰਤੀਆਂ ਕਿ ਪਰਮਿੰਦਰ ਢੀਂਡਸਾ ਨੂੰ ਵੱਡੇ ਫਰਕ ਦੇ ਨਾਲ ਚੋਣ ਹਰਾਊਂ।
ਦੇਖੋ, ਸਟੇਟਮੈਂਟ ਤਾਂ ਕੋਈ ਵੀ ਦੇ ਸਕਦਾ, ਮੈਂ ਕੋਈ ਇਕੱਲਾ ਉੱਥੇ, ਅਸੀਂ ਤਾਂ ਜਿੱਥੇ ਵੀ ਕੋਈ ਕਰਨਾ ਸੇਵਾ ਭਾਵਨਾ ਨਾਲ ਕਰਨਾ, ਆਖਰ ਤਾਂ ਫੈਸਲਾ ਲੋਕਾਂ ਦੇ ਹੱਥ 'ਚ ਹੈ। ਜੇ ਉਹਨਾਂ ਨੂੰ ਪਾ ਦੇਣਗੇ, ਅਸੀਂ ਕਿਹੜਾ ਕੋਈ ਉਸ ਗੱਲ ਤੇ ਹੈ, ਅਸੀਂ ਤਾਂ ਜੋ ਵੀ ਫੈਸਲਾ ਹੋਊਗਾ ਉਹਦੇ ਅੱਗੇ ਸਿਰ ਝੁਕਾਵਾਂਗੇ ਲੋਕਾਂ ਦੇ ਅੱਗੇ ਤੇ ਆਪਦੀ ਸਾਡੀ ਜ਼ਿੰਮੇਵਾਰੀ ਹੈ। ਤੇ ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ ਲੋਕਾਂ ਨੇ ਸਾਨੂੰ ਸਾਡੇ ਜਿਹੜਾ ਹੈ ਆਪਦਾ ਵਿਸ਼ਵਾਸ ਦਿਖਾਇਆ, ਉਤਸ਼ਾਹ ਦਿਖਾਇਆ ਵੀ ਅਕਾਲੀ ਦਲ ਜਿਹੜਾ ਹੈ ਇਕੱਲਾ ਲਹਿਰਾ ਨਹੀਂ ਬਲਕਿ ਸਾਰੀਆਂ ਸੀਟਾਂ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕਰੇਗਾ।
ਆਮ ਆਦਮੀ ਪਾਰਟੀ ਬੜਾ ਦਾਅਵਾ ਕਰ ਰਹੀ ਹੈ ਇਹ ਸੀਟਾਂ ਤੇ ਖਾਸ ਤੌਰ ਤੇ, ਕਿਉਂਕਿ ਭਗਵੰਤ ਮਾਨ ਉੱਥੋਂ ਜਿੱਤੇ ਹੋਏ ਨੇ, ਸੰਗਰੂਰ, ਮੋਗਾ, ਫਰੀਦਕੋਟ, ਬਰਨਾਲਾ, ਮਾਨਸਾ, ਬਠਿੰਡਾ, ਇਹ ਜ਼ਿਲ੍ਹਿਆਂ ਦੇ ਅੰਦਰ ਜ਼ਿਆਦਾ ਦਾਅਵੇਦਾਰੀ ਜਤਾ ਰਹੀ ਹੈ ਆਮ ਆਦਮੀ ਪਾਰਟੀ। ਤਾਂ ਕਿੰਨਾ ਵੱਡਾ ਚੈਲੰਜ ਆਮ ਆਦਮੀ ਪਾਰਟੀ ਤੁਹਾਡੇ ਲਈ?
ਦੇਖੋ, ਆਮ ਆਦਮੀ ਪਾਰਟੀ ਦੇ ਅਸੀਂ ਰਾਈਟ ਆਫ ਨਹੀਂ ਕਰ ਸਕਦੇ, ਉਹਨਾਂ ਦੀ ਵੀ ਆਪਦੀਆਂ ਇਨਫਲੂਐਂਸ ਹੈਗੀ ਹੈ, ਪਾਕਟਸ ਆਫ ਇਨਫਲੂਐਂਸ ਨੇ, ਪਰ ਅਲਟੀਮੇਟਲੀ ਜਿਹੜੀ ਪੋਲਿਟਿਕਸ ਹੈ ਬੜੀ ਫਲੂਇਡ ਹੈ। ਇਹਦਾ ਦਿਨ ਰੋਜ਼ ਜਿਹੜੀ ਹੈ ਸਿਆਸਤ ਦੇ ਰੰਗ ਬਦਲਦੇ ਨੇ, ਹਾਲਾਤ ਬਦਲਦੇ ਨੇ ਤੇ ਦੋ ਤਿੰਨ ਮਹੀਨੇ ਹਜੇ ਚਾਰ ਮਹੀਨੇ ਚੋਣਾਂ ਚ ਰਹਿੰਦੇ ਨੇ, ਉੱਥੋਂ ਤੱਕ ਕੀ ਚੇਂਜਸ ਆਉਂਦੀਆਂ ਨੇ ਇਹ ਤਾਂ ਸਮਾਂ ਦੱਸੇਗਾ। ਪਰ ਜੇ ਮੈਂ ਕਹਾਂ ਵੀ ਅਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਨੂੰ ਰਾਈਟ ਆਫ ਕੀਤਾ ਵੀ ਆਮ ਆਦਮੀ ਪਾਰਟੀ ਦਾ ਨਹੀਂ, ਉਹ ਵੀ ਸਾਡੀ ਜਿਹੜੀ ਹੈ ਇੱਕ ਜਿਹੜੀ ਹੈ ਖੁਸ਼ਫਹਿਮੀ ਹੈ, ਗਲਤਫਹਿਮੀ ਹੈ। ਪਰ ਜਿਸ ਤਰੀਕੇ ਨਾਲ ਮੈਂ ਕਹਿ ਸਕਦਾ ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਾਫੀ ਮਜ਼ਬੂਤ ਹੋ ਕੇ ਉੱਭਰਿਆ।
ਐਂਟੀ ਇਨਕੰਬੈਂਸੀ ਹਮੇਸ਼ਾ ਹੁੰਦਾ, ਜਦੋਂ ਕੇਂਦਰ ਦੇ ਅੰਦਰ ਕਾਂਗਰਸ ਦੀ ਸਰਕਾਰ ਸੀ, ਦਸ ਸਾਲ ਸਰਕਾਰ ਰਹੀ, ਚੁਤਾਲੀ ਸੀਟਾਂ ਆਈਆਂ ਉਹਨਾਂ ਨੂੰ, ਐਂਟੀ ਇਨਕੰਬੈਂਸੀ ਉਹਨਾਂ ਨੂੰ ਲੈ ਬੈਠੀ। ਤੁਹਾਨੂੰ ਨਹੀਂ ਲੱਗਦਾ ਅਕਾਲੀ ਦਲ ਨੂੰ ਵੀ ਜਿਹੜੀ ਐਂਟੀ ਇਨਕੰਬੈਂਸੀ ਹੋਊ ਉਹਦਾ ਵੱਡਾ ਫੈਕਟਰ ਹੋਊ?
ਦੇਖੋ, ਐਂਟੀ ਇਨਕੰਬੈਂਸੀ ਤਾਂ ਹੁੰਦੀ ਹੈ, ਪਰ ਉਹਦੇ ਨਾਲ ਜਿਹੜੇ ਦਸ ਸਾਲਾਂ 'ਚ ਕੰਮ ਕੀਤੇ ਹੋਣ, ਲੋਕਾਂ ਦੇ ਫਾਇਦੇ ਕੀਤੇ ਹੁੰਦੇ, ਉਹ ਵੀ ਤਾਂ ਨਾਲ ਚੱਲਦੇ ਨੇ।
ਨੈਸ਼ਨਲ ਜੋ ਜਿਹੜੀ ਹੈ ਪਾਰਟੀ, ਜਿਹੜੀ ਹੈ ਗਵਰਨਮੈਂਟ ਹੈ, ਉਹ ਕਦੇ ਡਾਇਰੈਕਟਲੀ ਲੋਕਾਂ ਨੂੰ ਬੈਨੀਫਿਟ ਨਹੀਂ ਕਰ ਸਕਦੀ, ਪਰ ਜਿਹੜੀ ਸਟੇਟ ਦੀਆਂ ਹੁੰਦੀਆਂ ਨੇ ਉਹ ਡਾਇਰੈਕਟਲੀ ਲੋਕਾਂ ਤੱਕ ਜੁੜੀਆਂ ਹੋਈਆਂ ਹੁੰਦੀਆਂ। ਸੋ ਉਹਦੇ ਨਾਲ ਜਿਹੜੇ ਲੋਕਾਂ ਨੂੰ ਸਰਕਾਰ ਦੀਆਂ ਪਾਲਿਸੀਜ਼ ਤੋਂ, ਸਕੀਮਸ ਤੋਂ ਫਾਇਦਾ ਹੁੰਦਾ, ਉਹ ਨਾਲ ਵੀ ਜੁੜਦੇ ਆ। ਤੇ ਜਿਹੜੇ ਕੋਈ ਇਹ ਸੁਭਾਵਿਕ ਹੈ ਵੀ ਜਿਹੜਾ ਕੋਈ ਐਡਮਿਨਿਸਟ੍ਰੇਸ਼ਨ ਤੋਂ ਕੋਈ ਗਲਤੀ ਹੋਈ ਹੁੰਦੀ ਹੈ, ਕੋਈ ਕਮੀਆਂ ਰਹਿ ਜਾਂਦੀਆਂ ਨੇ, ਉਹਦਾ ਵੀ ਜਿਹੜਾ ਹੈ ਖਮਿਆਜਾ ਮੌਜੂਦਾ ਸਰਕਾਰ ਨੂੰ ਝੱਲਣਾ ਪੈਂਦਾ।
ਤੁਹਾਡੀ ਲੜਾਈ ਤੁਹਾਡੀ ਲੜਾਈ ਕਿਹਦੇ ਨਾਲ ਹੈਗੀ?
ਸੋ ਦੋਨੋਂ ਚੀਜ਼ਾਂ ਚੱਲਦੀਆਂ ਨਾਲ।
ਆਮ ਆਦਮੀ ਪਾਰਟੀ ਨਾਲ ਜਾਂ ਕਾਂਗਰਸ ਨਾਲ ਹੈਗੀ?
ਦੇਖੋ, ਮੈਂ ਸਮਝਦਾ ਇਹ ਜੋ ਚੋਣ ਹੈ, ਇਹ ਪਾਰਟੀ ਵੀ ਇਹਦੇ ਤੇ ਤਾਂ ਹੈ ਇੱਕ ਇਸ਼ੂ, ਬਟ ਨਾਲ ਨਾਲ ਇੰਡੀਵਿਜੂਅਲ ਕੈਂਡੀਡੇਟ ਵੀ ਕਨਸਟੀਚੁਐਂਸੀ ਮੈਟਰ ਕਰਨਗੇ। ਤੇ ਐਸੀ ਲੜਾਈ ਦੇ ਵਿੱਚ ਕਿਤੇ ਕਾਂਗਰਸ ਨਾਲ, ਕਿਤੇ ਆਮ ਆਦਮੀ ਪਾਰਟੀ ਨਾਲ, ਇਹ ਦੋਨਾਂ ਨਾਲ ਹੀ ਅੱਡ ਅੱਡ ਮੁਕਾਬਲਾ ਹੋਏਗਾ।
ਸੌ ਸੀਟਾਂ ਦੀ ਦਾਅਵੇਦਾਰੀ ਆਮ ਆਦਮੀ ਪਾਰਟੀ ਕਰ ਰਿਹਾ, ਅਕਾਲੀ ਦਲ ਦੀ ਦਾਅਵੇਦਾਰੀ ਕੀ ਹੈਗੀ?
ਦੇਖੋ, ਅਸੀਂ ਬਹੁਮਤ ਹਾਸਲ ਕਰਾਂਗੇ, ਇਹ ਸਾਡੀ ਦਾਅਵੇਦਾਰੀ ਹੈ
ਬੀਜੇਪੀ ਦੇ ਨਾਲ ਅਲਾਈਅੰਸ।
ਅਲਾਈਅੰਸ ਦੇ ਵਿੱਚ।
ਧੰਨਵਾਦ ਢੀਂਡਸਾ ਸਾਹਿਬ, ਬਹੁਤ ਬਹੁਤ ਗੱਲਬਾਤ ਕਰਨ ਦੇ ਲਈ।
Thank you ਜੀ।
ਇਹ ਸਨ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਪੰਜਾਬ ਦੀ ਇਕਨੋਮੀ ਬਾਰੇ ਜੋ ਗੱਲਾਂ ਕਹੀਆਂ ਜਾ ਰਹੀਆਂ ਉਹ ਤੱਥਪੂਰਨ ਨਹੀਂ ਹੈ। ਪੰਜਾਬ ਦੀ ਇਕਨੋਮੀ ਇਹਨਾਂ ਦਾ ਕਹਿਣਾ ਕਿ ਟਰੈਕ ਦੇ ਉੱਤੇ ਆ ਔਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਦੇ ਕੰਮ ਕੀਤੇ ਨੇ, ਇਹਨਾਂ ਵਿਕਾਸ ਦੇ ਕੰਮਾਂ ਦੇ ਆਧਾਰ ਦੇ ਉੱਤੇ ਹੀ ਅਕਾਲੀ ਦਲ ਪੰਜਾਬ 'ਚ ਤੀਜੀ ਵਾਰ ਸਰਕਾਰ ਬਣਾਉਣ ਜਾ ਰਿਹਾ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਨਿਊਜ਼, ਚੰਡੀਗੜ੍ਹ।